ਪਿਆਰੇ ਸਰੋਤਿਓ, ਮੈਂ Dr Malkeet Singh patti ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਅੱਜ ਆਪਾਂ Turnip ਸ਼ਲਗਮ, ਜਿਹਨੂੰ ਅਸੀਂ ਆਮ ਪੰਜਾਬੀ ਭਾਸ਼ਾ ਵਿੱਚ ਕਈ ਵਾਰੀ ਪਿਓਰ ਪੇਂਡੂ ਭਾਸ਼ਾ ਦੇ ਵਿੱਚ ਗੋਂਗਲੂ ਵੀ ਕਹਿ ਦਿੰਦੇ ਹਾਂ, ਉਹਨਾਂ ਦੇ ਗੁਣਾਂ ਬਾਰੇ, ਉਹਨਾਂ ਦੇ ਖੁਰਾਕੀ ਤੱਤਾਂ ਬਾਰੇ ਗੱਲ ਕਰਾਂਗੇ ਕਿ ਸਾਡੇ ਸਰੀਰ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਬਚਾ ਸਕਦੇ ਹਨ ਅਤੇ ਕਿਹੜੇ ਲੋਕਾਂ ਨੂੰ ਸ਼ਲਗਮ ਦੀ ਸਬਜ਼ੀ ਘੱਟ ਖਾਣੀ ਚਾਹੀਦੀ ਹੈ ਜਾਂ ਨਹੀਂ ਖਾਣੀ ਚਾਹੀਦੀ। ਸ਼ਲਗਮ ਦੀ ਹਿਸਟਰੀ ਜਿਹੜੀ ਆ, ਇਹਦੇ ਗੁਣ ਬਾਰੇ ਅੱਜ ਆਪਾਂ ਗੱਲ ਕਰਾਂਗੇ। ਹੁਣ ਸ਼ਲਗਮ ਇੱਕ ਜੜ੍ਹਾਂ ਵਾਲੀ ਸਬਜ਼ੀ ਹੈ, ਜਿਸ ਨੂੰ ਅਸੀਂ ਕੱਚਾ ਜਾਂ ਪਕਾ ਕੇ ਵੀ ਖਾਂਦੇ ਹਾਂ। ਇਹਨੂੰ ਸੈਲਡ ਦੇ ਤੌਰ 'ਤੇ ਵੀ ਯੂਜ਼ ਕੀਤਾ ਜਾ ਸਕਦਾ, ਸੂਪ ਦੇ ਵਿੱਚ ਵੀ ਯੂਜ਼ ਕੀਤਾ ਜਾ ਸਕਦਾ ਔਰ ਇਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਵਿਟਾਮਿਨ ਸੀ, ਫੋਲੇਟ, ਆਇਰਨ ਅਤੇ ਕੈਲਸ਼ੀਅਮ ਵਗੈਰਾ ਦਾ ਬਹੁਤ ਵਧੀਆ ਇਹ ਸਰੋਤ ਹੁੰਦਾ। ਜਿਵੇਂ ਹੋਰ ਜਿਹੜੀਆਂ ਕਰੂਸੀਫੇਰਸ ਵਰਗ ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਵਾਂਗੂ ਸ਼ਲਗਮ ਵਿੱਚ ਵੀ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਆ, ਜਿਵੇਂ ਬਰੋਕਲੀਜ਼, ਆਪਾਂ ਰੈਡਿਸ਼ ਦੀ ਗੱਲ ਕੀਤੀ ਸੀ, ਜਾਂ ਹੋਰ ਪੱਤੇਦਾਰ ਜਿਵੇਂ ਗੋਭੀ ਵਗੈਰਾ ਦੀ ਗੱਲ ਕਰੀਏ, ਗਾਜਰ, ਤਾਂ ਸ਼ਲਗਮ ਵੀ ਇੱਕ ਬਹੁਤ ਵਧੀਆ ਸਾਡੀ ਸਬਜ਼ੀ ਹੈਗੀ ਹੈ, ਜਿਹਨੂੰ ਆਮ ਘਰਾਂ ਦੇ ਵਿੱਚ ਅਸੀਂ ਵਰਤਦੇ ਬਣਾ ਕੇ। ਜਿੱਦਾਂ ਮਤਲਬ ਸ਼ਲਗਮ ਵੀ ਇੱਕ ਜਿਵੇਂ ਚੁਕੰਦਰ, ਮੂਲੀ, ਗਾਜਰ ਜਾਂ ਸੈਲਰੀ। ਸੈਲਰੀ ਤਾਂ ਖੈਰ ਸਾਡੇ ਇੰਡੀਆ ਦੇ ਵਿੱਚ ਨਹੀਂ, ਅਮਰੀਕਾ ਵਰਗੇ ਜਾਂ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਮਿਲਦੀ। ਇਹ ਸਬਜ਼ੀਆਂ ਦੇ ਪਰਿਵਾਰ ਦਾ ਇੱਕ ਹਿੱਸਾ ਹੈਗਾ। ਸ਼ਲਗਮ ਦੇ ਵਿੱਚ ਅਣਗਿਣਤ ਜਿਹੜੇ ਪੌਸ਼ਟਿਕ ਤੱਤ ਹੁੰਦੇ ਆ, ਯਾਨੀ ਕਿ ਸਾਡੀ ਖੁਰਾਕ ਦਾ ਇੱਕ ਬਹੁਤ ਵਧੀਆ ਹਿੱਸਾ ਹੈਗਾ ਸ਼ਲਗਮ। ਇਹਨਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਸ਼ਲਗਮ ਮਿਲਦੇ ਵੀ ਆ ਅਤੇ ਇਹਨਾਂ ਦੇ ਗੁਣਾਂ ਬਾਰੇ ਅਗਰ ਸਾਨੂੰ ਪਤਾ ਹੋਏਗਾ ਤਾਂ ਅਸੀਂ ਇਹਨਾਂ ਨੂੰ ਸਹੀ ਖਾਣ ਦਾ ਤਰੀਕਾ, ਕਿੰਨੇ ਖਾਣੇ ਚਾਹੀਦੇ ਆ, ਇਹਦੀ ਜਾਣਕਾਰੀ ਹੋਏਗੀ ਤਾਂ ਜ਼ਰੂਰ ਅਸੀਂ ਆਪਣੀ ਖੁਰਾਕ ਦਾ ਹਿੱਸਾ ਇਹਨਾਂ ਨੂੰ ਬਣਾਵਾਂਗੇ। ਵੈਸੇ ਸਾਡੇ ਘਰਾਂ ਦੇ ਵਿੱਚ ਆਮ ਬਣਦੇ, ਕਈ ਵਾਰੀ ਸਸਤੇ ਕਰਕੇ ਅਸੀਂ ਇਹਨਾਂ ਨੂੰ ਮਤਲਬ ਬੇਸਮਝ ਲੈਂਦੇ ਹਾਂ ਕਿ ਇਹਦੇ ਬੇਲੋੜੇ ਆ ਜਾਂ ਇਹਨਾਂ ਦੀ ਵੈਲਿਊ ਘੱਟ ਆ। ਸਾਡੇ ਲੋਕਲ ਹੋਣ ਕਰਕੇ ਕਾਫੀ ਮਤਲਬ ਇਹ ਸਾਨੂੰ ਸਸਤੇ ਮਿਲ ਜਾਂਦੇ ਆ। ਕਈ ਵਾਰੀ ਅਸੀਂ ਮਹਿੰਗੀਆਂ ਚੀਜ਼ਾਂ, ਚਾਹੇ ਉਹਨਾਂ ਦੇ ਮਤਲਬ ਗੁਣ ਘੱਟ ਹੀ ਹੋਣ, ਉਹਨਾਂ ਨੂੰ ਚੰਗੀਆਂ ਸਮਝ ਲੈਂਦੇ ਹਾਂ। ਨਹੀਂ, ਇਹ ਨਹੀਂ ਹੁੰਦਾ। ਲੋਕਲ ਪੈਦਾਵਾਰ ਹੋਣ ਕਰਕੇ ਸ਼ਲਗਮ ਦੇ ਵਿੱਚ ਬਹੁਤ ਵਧੀਆ ਗੁਣ ਹੁੰਦੇ ਆ, ਸ਼ਲਗਮ ਦੇ ਵਿੱਚ ਵੀ ਅਤੇ ਸ਼ਲਗਮ ਦੇ ਪੱਤਿਆਂ ਵਿੱਚ ਵੀ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਥੋੜ੍ਹਾ ਡਿਟੇਲ ਦੇ ਵਿੱਚ ਇਹਦੇ ਬਾਰੇ ਅੱਜ ਡਿਸਕਸ ਕਰੀਏ। ਹੁਣ ਜਿਵੇਂ ਆਪਾਂ ਗੱਲ ਕੀਤੀ ਕਿ ਸ਼ਲਗਮ ਦੇ ਵਿੱਚ ਬਹੁਤ ਹੀ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਆ, ਜਿਸ ਵਿੱਚ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਬਣਾਉਣ ਵਾਸਤੇ ਵਿਟਾਮਿਨ ਸੀ, ਫਾਈਬਰ ਅਤੇ ਰੋਗਾਂ ਨਾਲ, ਜਾਣੀ ਕਿ ਬਿਮਾਰੀਆਂ ਨਾਲ ਲੜਨ ਵਾਸਤੇ ਕੁਝ ਐਂਟੀ ਆਕਸੀਡੈਂਟ ਹੁੰਦੇ ਆ ਜਾਂ ਹੋਰ ਵੀ ਕਈ ਤਰ੍ਹਾਂ ਦੇ ਇਹਦੇ ਵਿੱਚ ਤੱਤ ਹੁੰਦੇ ਆ, ਜਿਨ੍ਹਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸ਼ਲਗਮ ਨੂੰ ਕੱਚਾ ਜਾਂ ਪਕਾ ਕੇ ਵੀ ਖਾਧਾ ਜਾ ਸਕਦਾ, ਇਹਦਾ ਸੂਪ ਵੀ ਬਣਾਇਆ ਜਾ ਸਕਦਾ।
ਹੁਣ ਸ਼ਲਗਮ ਦੇ ਵਿੱਚ ਵਿਟਾਮਿਨ ਸੀ ਦਾ, ਸ਼ਲਗਮ ਜਿਹੜਾ ਹੈ ਬਹੁਤ ਇੱਕ ਵਧੀਆ ਸਰੋਤ ਹੈ ਜੇ ਆਪਾਂ ਵਿਟਾਮਿਨ ਸੀ ਦੀ ਗੱਲ ਕਰੀਏ ਤੇ, ਕਿਉਂਕਿ ਰੋਜ਼ਾਨਾ ਇੱਕ ਕੱਚਾ ਸ਼ਲਗਮ ਤੁਸੀਂ ਖਾ ਲੈਂਦੇ ਹੋ ਨਾ, ਤੇ ਤੁਹਾਡੀ ਰੋਜ਼ਾਨਾ ਦੀ ਜ਼ਰੂਰਤ ਦੇ ਮੁਤਾਬਕ ਤੁਹਾਨੂੰ 30% ਜਿਹੜਾ ਵਿਟਾਮਿਨ ਸੀ ਆ ਉਹ ਮਿਲ ਜਾਂਦਾ। ਯਾਨੀ ਕਿ ਇੱਕ ਕੱਚਾ ਸ਼ਲਗਮ ਖਾਣ ਦੇ ਨਾਲ ਰੋਜ਼ਾਨਾ ਦੀ ਸਾਡੀ ਖੁਰਾਕ ਵਿੱਚ ਜਿਹੜੀ ਸਾਨੂੰ ਵਿਟਾਮਿਨ ਸੀ ਦੀ ਲੋੜ ਹੁੰਦੀ ਹੈ, ਉਹ ਲਗਭਗ 30% ਹੀ ਪੂਰੀ ਹੋ ਜਾਂਦੀ ਹੈ। ਹੁਣ ਸ਼ਲਗਮ ਜਿਹੜਾ ਵਾ ਉਹ ਪੇਟ ਵਾਸਤੇ ਵੀ ਬਹੁਤ ਵਧੀਆ ਹੁੰਦਾ। ਸ਼ਲਗਮ ਫਾਈਬਰ ਦਾ ਬਹੁਤ ਵਧੀਆ ਸਰੋਤ ਹੈ। ਹੁਣ ਫਾਈਬਰ ਇੱਕ ਬਹੁਤ ਹੀ ਦੇ ਵਿੱਚ ਜਿਹੜਾ ਨਾ ਇੱਕ ਮਤਲਬ ਗੈਰ ਹਜ਼ਮਯੋਗ ਕਾਰਬੋਹਾਈਡਰੇਟਸ ਹੈ, ਜੋ ਕਿ ਸਰੀਰ ਵਿੱਚ ਮਹੱਤਵਪੂਰਨ ਕਾਰਜ ਕਰਦਾ। ਯਾਨੀ ਕਿ ਫਾਈਬਰ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ। ਉਹ ਬੜੇ ਮਹੱਤਵਪੂਰਨ ਜਿਹੜੇ ਕੰਮ ਆ ਉਹ ਫਾਈਬਰ ਸਾਡੇ ਸਰੀਰ ਦੇ ਵਿੱਚ ਜਾ ਕੇ ਕਰਦਾ ਹੈਗਾ। ਹੁਣ ਇਹਦੇ ਵਿੱਚ ਜਿਵੇਂ ਜਿਸ ਵਿੱਚ ਸਿਹਤਮੰਦ ਕੋਲੈਸਟਰੋਲ, ਬਲੱਡ ਪ੍ਰੈਸ਼ਰ, ਸ਼ੂਗਰ ਨੂੰ ਰੱਖਣ ਵਾਸਤੇ ਨੋਰਮਲ ਲੈਵਲ ਦੇ ਵਿੱਚ ਕਰਦਾ। ਯਾਨੀ ਕਿ ਸਿਹਤਮੰਦ ਸਾਡਾ ਜਿਹੜਾ ਚੰਗੀ ਚਰਬੀ ਆ, ਉਹਨੂੰ ਨੋਰਮਲ ਲੈਵਲ ਦੇ ਵਿੱਚ ਰੱਖਣ ਵਾਸਤੇ ਫਾਈਬਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਅਤੇ ਸ਼ੂਗਰ ਨੂੰ ਵੀ ਨੋਰਮਲ ਲੈਵਲ ਦੇ ਵਿੱਚ ਰੱਖਣ ਲਈ ਫਾਈਬਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਅਤੇ ਅੰਤੜੀਆਂ ਦੀਆਂ ਜਿਹੜੀਆਂ ਗਤੀਵਿਧੀਆਂ, ਕੰਮਕਾਜ ਆ, ਉਹਨਾਂ ਨੂੰ ਵੀ ਉਤਸ਼ਾਹਿਤ ਕਰਦਾ ਅਤੇ ਭਾਰ ਨੂੰ ਵੀ ਮੈਨੇਜ ਕਰਨ ਦੇ ਵਿੱਚ ਫਾਈਬਰ ਜਿਹੜਾ ਵਾ ਉਹ ਬਹੁਤ ਵਧੀਆ ਰੋਲ ਅਦਾ ਕਰਦਾ। ਹੁਣ ਮਤਲਬ ਸ਼ਲਗਮ ਦੇ ਵਿੱਚ ਕੈਂਸਰ ਵਿਰੋਧੀ ਤੱਤ ਵੀ ਹੁੰਦੇ ਆ, ਯਾਨੀ ਕਿ ਕੈਂਸਰ ਨੂੰ ਵੀ ਰੋਕਣ ਦੇ ਵਿੱਚ ਇਹ ਬਹੁਤ ਵਧੀਆ ਹੈਲਪ ਕਰਦਾ। ਜਿਵੇਂ ਕਿ ਹੋਰ ਕਰੂਸੀਫੋਰਸ ਸਬਜ਼ੀਆਂ ਨੇ ਫਾਈਬਰ, ਵਿਟਾਮਿਨ ਕੇ ਜਾਂ ਗਲੂਕੋਸੀਨੋਲੇਟਸ ਵਰਗੇ ਮੁੱਖ ਪੌਸ਼ਟਿਕ ਤੱਤ ਪ੍ਰਦਾਨ ਕਰਦੀਆਂ ਨੇ ਸਾਨੂੰ ਸਬਜ਼ੀਆਂ, ਜਾਂ ਗਲੂਕੋਸੀਨੋਲੇਟਸ ਗੰਧਕ ਵਾਲੇ ਮਿਸ਼ਰਣ ਜੋ DNA ਦੇ ਨੁਕਸਾਨ ਨੂੰ ਘਟਾਉਣ ਵਿੱਚ ਹੈਲਪ ਕਰਦੇ ਆ, ਜੋ ਜਾਨਵਰਾਂ ਦੇ ਉੱਪਰ ਅਧਿਐਨ ਕੀਤਾ ਗਿਆ, ਖੋਜ ਕੀਤੀ ਗਈ, ਉਹਦੇ ਤੋਂ ਇਹ ਪਤਾ ਲੱਗਿਆ। ਹੁਣ ਮਨੁੱਖ ਦੇ ਵਿੱਚ ਵੀ ਗਲੂਕੋਸੀਨੋਲੇਟ ਵਾਲੀਆਂ ਜਿਹੜੀਆਂ ਸਬਜ਼ੀਆਂ ਖਾਣ ਨਾਲ ਜੋ ਕੁਝ ਪ੍ਰੋਟੀਨ ਜਿਹੜੇ ਆ ਉਹ ਐਕਟਿਵ ਹੁੰਦੇ ਆ, ਸਰਗਰਮ ਹੁੰਦੇ ਆ, ਜੋ ਸਰੀਰ ਵਿੱਚ ਐਸਟ੍ਰੋਜਨ ਵਰਗੇ ਹਾਰਮੋਨਸ ਨੂੰ ਟੁੱਟਣ ਦੇ ਵਿੱਚ ਹੈਲਪ ਕਰਦੇ ਆ। ਇਹ ਇੱਕ ਕਾਰਨ ਹੋ ਸਕਦਾ ਕਿ ਜਿਵੇਂ ਛਾਤੀ ਦੇ ਕੈਂਸਰ ਤੋਂ ਬਚਣ ਵਾਸਤੇ ਜਿਨ੍ਹਾਂ ਲੋਕਾਂ ਨੇ ਕਰੂਸੀਫੇਰਸ ਸਬਜ਼ੀਆਂ ਖਾਧੀਆਂ, ਉਹਨਾਂ ਵਿੱਚ ਘੱਟ ਕਰੂਸੀਫੇਰਸ ਸਬਜ਼ੀਆਂ ਖਾਣ ਵਾਲਿਆਂ ਦੇ ਮੁਕਾਬਲੇ ਘੱਟ ਮੇਨੋਪੋਜ਼ਲ ਲੱਛਣ ਜਿਹੜੇ ਸੀ ਉਹ ਪਾਏ ਗਏ ਸੀ। ਯਾਨੀ ਕਿ ਇਹਦੇ ਵਿੱਚ ਇਹ ਬਹੁਤ ਵਧੀਆ ਇਹਦੇ ਗੁਣ ਆ। ਹੁਣ ਬਲੱਡ ਪ੍ਰੈਸ਼ਰ ਦੇ ਪੱਧਰ ਨੂੰ ਵੀ ਨੋਰਮਲ ਦੇ ਰੱਖਣ ਦੇ ਵਿੱਚ ਇਹ ਬਹੁਤ ਵਧੀਆ ਸਹਾਇਤਾ ਕਰਦਾ।
ਹਾਂ, ਸ਼ਲਗਮ ਦੇ ਵਿੱਚ ਐਂਟੀ ਆਕਸੀਡੈਂਟ ਜਿਹੜੇ ਨੇ, ਉਹ ਵੀ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦੇ ਆ, ਯਾਨੀ ਕਿ ਐਂਟੀ ਆਕਸੀਡੈਂਟ ਨਾਲ ਵੀ ਭਰਪੂਰ ਹੁੰਦਾ, ਬਹੁਤ ਵਧੀਆ ਸਰੋਤ ਹੈਗਾ। ਹੁਣ ਐਂਟੀ ਆਕਸੀਡੈਂਟ ਉਹ ਪੌਸ਼ਟਿਕ ਤੱਤ ਹੁੰਦੇ ਆ ਜੋ ਸਰੀਰ ਵਿੱਚ ਫਰੀ ਰੈਡੀਕਲਸ ਨਾਮਕ ਅਣੂਆਂ ਨੂੰ ਕੱਢਣ ਵਿੱਚ ਹੈਲਪ ਕਰਦੇ ਆ। ਯਾਨੀ ਕਿ ਐਂਟੀ ਆਕਸੀਡੈਂਟ ਕੀ ਹੁੰਦੇ ਆ? ਐਂਟੀ ਆਕਸੀਡੈਂਟ ਉਹ ਪੌਸ਼ਟਿਕ ਤੱਤ ਆ ਜੋ ਸਰੀਰ ਦੇ ਵਿੱਚੋਂ ਵਾਧੂ ਜਿਹੜੇ ਸਾਡੇ ਫਰੀ ਰੈਡੀਕਲਸ ਨੇ, ਉਹ ਉਹਨਾਂ ਵਾਲੇ ਜਿਹੜੇ ਅਣੂਆਂ ਨੂੰ ਬਾਹਰ ਕੱਢਦੇ ਆ ਅਤੇ ਫਰੀ ਰੈਡੀਕਲਸ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਆ। ਜੇ ਉਹ ਫਰੀ ਰੈਡੀਕਲਸ ਸਾਡੇ ਸਰੀਰ ਦੇ ਵਿੱਚੋਂ ਬਾਹਰ ਨਾ ਨਿਕਲਣ ਤੇ ਸਾਡੇ ਸੈੱਲ ਨੂੰ ਨੁਕਸਾਨ ਪਹੁੰਚਾਉਂਦੇ ਆ ਅਤੇ ਫਿਰ ਜਿਵੇਂ ਜਿਵੇਂ ਉਹ ਨੁਕਸਾਨ ਪਹੁੰਚਾਉਂਦੇ ਆ ਤਾਂ ਸਾਨੂੰ ਕਰੋਨਿਕ ਡਿਸੀਜ਼ ਜਿਹੜੀਆਂ ਉਹ ਜਿਵੇਂ ਦਰਦਾਂ, ਸੋਜਾਂ, ਇਸ ਤਰ੍ਹਾਂ ਦੀਆਂ ਬਿਮਾਰੀਆਂ, ਸ਼ੂਗਰ ਜਾਂ ਹੋਰ ਕਈ ਤਰ੍ਹਾਂ ਦੀਆਂ ਕੈਂਸਰ ਵਰਗੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਚਿੰਬੜ ਜਾਂਦੀਆਂ। ਇਸ ਕਰਕੇ ਐਂਟੀ ਆਕਸੀਡੈਂਟ ਦਾ ਵੀ ਸਾਡੀ ਖੁਰਾਕ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ ਔਰ ਐਂਟੀ ਆਕਸੀਡੈਂਟ ਦਾ ਇੱਕ ਸ਼ਲਗਮ ਜਿਹੜਾ, ਇਹ ਵੀ ਬਹੁਤ ਵਧੀਆ ਸਰੋਤ ਹੈਗਾ। ਹੁਣ ਐਂਟੀ ਆਕਸੀਡੈਂਟ ਵਾਲੇ ਭੋਜਨ ਕਿਹੜੇ ਹੁੰਦੇ ਨੇ? ਜਿਵੇਂ ਫਲ, ਸਬਜ਼ੀਆਂ, ਗਿਰੀਦਾਰ ਬੀਜ ਜਾਂ ਸਾਬਤ ਅਨਾਜ। ਇਹ ਵੀ ਆਪਣੀ ਖੁਰਾਕ ਦਾ ਹਿੱਸਾ ਸਾਨੂੰ ਬਣਾਉਣਾ ਚਾਹੀਦਾ, ਜਿਸ ਨਾਲ ਅਸੀਂ ਦਿਲ ਦੇ ਰੋਗਾਂ ਤੋਂ ਬਚ ਸਕਦੇ ਹਾਂ ਅਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਤੋਂ ਬਚ ਸਕਦੇ ਹਾਂ। ਹੁਣ ਸ਼ਲਗਮ ਬਹੁਤ ਹੀ ਸ਼ਕਤੀਸ਼ਾਲੀ ਐਂਟੀ ਆਕਸੀਡੈਂਟ ਨਾਲ ਭਰੇ ਹੁੰਦੇ ਆ, ਜਿਸ ਵਿੱਚ ਫਲੇਵੋਨੋਇਡਸ ਜਿਵੇਂ ਕਿ ਐਂਥੋਸਾਇਨਿਨ, ਜੋ ਕਿ ਸ਼ਲਗਮ ਦੀ ਚਮਕਦਾਰ ਜਾਮਨੀ ਚਮੜੀ ਲਈ ਜ਼ਿੰਮੇਵਾਰ ਹੁੰਦਾ। ਯਾਨੀ ਕਿ ਸ਼ਲਗਮ ਦੀ ਜਿਹੜੀ ਜਾਮਨੀ ਰੰਗ ਦੀ ਚਮੜੀ ਹੁੰਦੀ ਹੈ ਨਾ, ਉਹਦੇ ਵਿੱਚ ਇਹ ਜਿਹੜੇ ਤੱਤ ਪਾਏ ਜਾਂਦੇ ਨੇ, ਜੋ ਕਿ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਵੀ ਰੋਕਣ ਲਈ ਹੈਲਪ ਕਰਦੇ ਨੇ। ਅਤੇ ਕੁਵੇਰਸਟਿਨ ਜਿਹੜੀ ਉਹ ਐਂਟੀ ਇਨਫਲਾਮੇਟਰੀ ਹੁੰਦੇ ਨੇ, ਜੋ ਸੋਜ ਨੂੰ ਘੱਟ ਕਰਨ ਵਾਸਤੇ, ਐਂਟੀ ਹਿਸਟਾਮਿਨ ਅਲਰਜੀ ਵਾਲੇ ਵਾਲੇ ਗੁਣਾਂ ਦੇ ਜਿਹੜੇ ਅਣੂ ਸ਼ਾਮਲ ਹੁੰਦੇ ਆ, ਉਹ ਵੀ ਇਹਦੇ ਵਿੱਚ ਬਹੁਤ ਵਧੀਆ ਹੈਲਪ ਕਰਦੇ ਨੇ। ਹੁਣ ਬਲੱਡ ਪ੍ਰੈਸ਼ਰ ਨੂੰ ਸਹੀ ਰੱਖਣ ਦੇ ਵਿੱਚ ਵੀ ਬਹੁਤ ਵਧੀਆ ਮਦਦ ਕਰਦਾ ਹੈ ਸ਼ਲਗਮ, ਦੂਜੀਆਂ ਸਬਜ਼ੀਆਂ ਦੀ ਤਰ੍ਹਾਂ। ਹੋਰ ਵੀ ਸਬਜ਼ੀਆਂ ਬਹੁਤ ਹੁੰਦੀਆਂ ਨੇ, ਇਹ ਨਹੀਂ ਕਿ ਇਕੱਲਾ ਸ਼ਲਗਮ ਹੀ ਹੈ, ਸ਼ਲਗਮ ਵੀ ਦੂਜੀਆਂ ਸਬਜ਼ੀਆਂ ਵਾਂਗੂ ਬਹੁਤ। ਹੁਣ ਸਬਜ਼ੀਆਂ ਵਿੱਚ ਪਾਏ ਜਾਣ ਵਾਲੇ ਨਾਈਟ੍ਰੇਟਸ, ਜਿਵੇਂ ਕਿ ਸ਼ਲਗਮ ਸਰੀਰ ਵਿੱਚੋਂ ਨਾਈਟ੍ਰਿਕ ਆਕਸਾਈਡ ਦੇ ਉਤਪਾਦਨ ਨੂੰ ਉਹ ਜਿਹੜਾ ਵਾ ਉਤੇਜਿਤ ਕਰਦਾ ਅਤੇ ਨਾਈਟ੍ਰਿਕ ਆਕਸਾਈਡ ਇੱਕ ਅਣੂ ਆ ਜੋ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਿੱਚ ਜਾਂ ਨੋਰਮਲ ਲੈਵਲ 'ਤੇ ਰੱਖਣ ਦੇ ਵਿੱਚ ਹੈਲਪ ਕਰਦਾ ਅਤੇ ਖੂਨ ਨੂੰ ਜੰਮਣ ਨਹੀਂ ਦਿੰਦਾ, ਯਾਨੀ ਕਿ ਖੂਨ ਨੂੰ ਨੋਰਮਲ ਹਰ ਇੱਕ ਜਗ੍ਹਾ 'ਤੇ ਪਹੁੰਚਾਉਣ ਦੇ ਵਿੱਚ ਹੈਲਪ ਕਰਦਾ ਅਤੇ ਖੂਨ ਦੀਆਂ ਨਾੜੀਆਂ ਦੀ ਜਿਹੜੀ ਪਰਤ ਹੁੰਦੀ ਹੈ, ਉਹਨੂੰ ਬਣਾਈ ਰੱਖਣ ਦੇ ਵਿੱਚ ਵੀ ਉਹ ਬਹੁਤ ਹੈਲਪ ਕਰਦਾ। ਔਰ ਇਹ ਸ਼ਲਗਮ ਦੇ ਵਿੱਚੋਂ ਜਾਂ ਚੁਕੰਦਰ ਵਗੈਰਾ ਜਿਵੇਂ ਹੁੰਦੇ ਨੇ, ਇਹਨਾਂ ਦੇ ਵਿੱਚੋਂ ਇਹ ਕੁਦਰਤੀ ਤੌਰ 'ਤੇ ਮਿਲ ਜਾਂਦੇ ਨੇ।
ਹੁਣ ਸ਼ਲਗਮ ਦੇ ਪੌਸ਼ਟਿਕ ਤੱਤਾਂ ਦੀ ਅਗਰ ਗੱਲ ਕਰੀਏ ਤਾਂ ਅੰਦਾਜ਼ਨ ਇੱਕ ਕੱਪ ਸ਼ਲਗਮ ਤੁਸੀਂ ਲੈਂਦੇ ਜੇ ਨਾ ਕੱਚਾ, ਉਹਦੇ ਵਿੱਚੋਂ ਕੈਲਰੀਜ਼ ਤੁਹਾਨੂੰ 36 ਮਿਲ ਜਾਂਦੀਆਂ ਨੇ, ਜਿਹਦੇ ਵਿੱਚ protein 1.17 gram, carbohydrates 8.36 gram, fibre 2.34 gram, vitamin C 27 mg ਤੇ ਰੋਜ਼ਾਨਾ ਦੀ ਜ਼ਰੂਰਤ ਦਾ ਰੋਜ਼ਾਨਾ ਇਹ ਲਗਭਗ 30% ਜਿਹੜਾ ਸਾਡਾ ਹਿੱਸਾ ਪੂਰਾ ਕਰ ਜਾਂਦਾ। ਤੇ ਪੋਟਾਸ਼ੀਅਮ 248 ਗ੍ਰਾਮ, ਜੋ ਰੋਜ਼ਾਨਾ ਦੀ ਜ਼ਰੂਰਤ ਜਿਹੜੀ ਸਾਡੇ ਸਰੀਰ ਨੂੰ ਹੁੰਦੀ ਹੈ, ਉਹਦਾ 5% ਹਿੱਸਾ ਬਣ ਜਾਂਦਾ। ਸ਼ਲਗਮ ਦੇ ਪੱਤਿਆਂ ਦੇ ਵਿੱਚ ਵੀ ਬਹੁਤ ਵਧੀਆ ਵਿਟਾਮਿਨ ਹੁੰਦੇ ਨੇ। ਜੇ ਕਹਿ ਲਈਏ ਕਿ ਸ਼ਲਗਮ ਨਾਲੋਂ ਸ਼ਲਗਮ ਦੇ ਪੱਤਿਆਂ ਦੇ ਵਿੱਚ ਵੀ ਗੁਣ ਜਿਹੜੇ ਖੁਰਾਕੀ ਤੱਤ, ਪੌਸ਼ਟਿਕ ਤੱਤ, ਵਿਟਾਮਿਨ, ਮਿਨਰਲਸ, ਉਹ ਬਹੁਤ ਜ਼ਿਆਦਾ ਹੁੰਦੇ ਨੇ। ਯਾਨੀ ਕਿ ਸਿਰਫ ਇੱਕ ਕੱਪ ਤੁਸੀਂ ਕੱਚੇ ਸ਼ਲਗਮ ਦੇ ਪੱਤਿਆਂ ਨੂੰ ਸਾਫ਼ ਕਰਕੇ ਸੈਲਡ ਜਾਂ ਕਿਸੇ ਦੀ ਵੀ ਰੂਪ ਦੇ ਵਿੱਚ ਲੈ ਲੈਂਦੇ ਹੋ ਤਾਂ ਤੁਹਾਨੂੰ ਵਿਟਾਮਿਨ ਏ ਅਤੇ ਵਿਟਾਮਿਨ ਸੀ ਰੋਜ਼ਾਨਾ ਦੀ ਜਿਹੜੀ ਲੋੜ ਹੁੰਦੀ ਹੈ ਕਿ ਸਾਨੂੰ ਕਿੰਨਾ ਵਿਟਾਮਿਨ ਏ ਅਤੇ ਵਿਟਾਮਿਨ ਸੀ ਲੈਣਾ ਚਾਹੀਦਾ, ਉਹ 35% ਯਾਨੀ ਕਿ ਪੂਰਾ ਕਰ ਦਿੰਦਾ ਸ਼ਲਗਮ ਦੇ ਜਿਹੜੇ ਪੱਤੇ ਆ, ਉਹਦਾ ਇੱਕ ਇੱਕ ਕੱਪ ਜਿਹੜਾ ਕੱਚੇ ਪੱਤਿਆਂ ਦਾ। ਯਾਨੀ ਕਿ ਤੁਸੀਂ ਜਦੋਂ ਅਗਰ ਮੰਨ ਲਓ ਸ਼ਲਗਮ ਦੀ ਸੂਪ ਬਣਾਉਂਦੇ ਜੇ, ਸਬਜ਼ੀ ਬਣਾਉਂਦੇ ਜੇ ਜਾਂ ਕੱਚਾ ਖਾਂਦੇ ਜੇ, ਤੇ ਕੋਸ਼ਿਸ਼ ਕਰੋ ਕਿ ਉਹਦੇ ਕਰੂੰਬਲੀਆਂ ਜਿਹੜੀਆਂ ਨੇ, ਕੂਲੇ ਪੱਤੇ ਨੇ, ਉਹਨਾਂ ਨੂੰ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਨਾਲ ਆਪਣੀ ਖੁਰਾਕ ਦੇ ਵਿੱਚ ਐਡ ਕੀਤਾ ਜਾਵੇ। ਔਰ ਇੱਕ ਸ਼ਲਗਮ ਇੱਕ ਸਸਤੇ ਵੀ ਹੈ ਅਤੇ ਈਜ਼ੀਲੀ ਸਾਨੂੰ ਤਾਜ਼ੇ ਮਿਲ ਵੀ ਜਾਂਦੇ, ਕਿਉਂਕਿ ਦੂਰੋਂ ਨਹੀਂ ਆਉਂਦੇ ਇਹ। ਇਸ ਕਰਕੇ ਇਹਨਾਂ ਦਾ ਸਾਡੇ ਰੋਜ਼ਾਨਾ ਦੀ ਖੁਰਾਕ ਦੇ ਵਿੱਚ, ਜਿਵੇਂ ਅਸੀਂ 2, 3, 4 ਦਿਨ ਬਾਅਦ ਸਬਜ਼ੀਆਂ ਦੀ ਰੂਟੀਨ ਦੇ ਵਿੱਚ ਇਹਨੂੰ ਵੀ ਸ਼ਾਮਲ ਕਰੀਏ, ਜਿਵੇਂ ਅੱਜ ਅਸੀਂ ਗਾਜਰ, ਗੋਭੀ ਇੱਦਾਂ ਦੀਆਂ ਸਬਜ਼ੀਆਂ ਖਾਂਦੇ ਹਾਂ, ਤਾਂ ਇਹ ਸ਼ਲਗਮ ਵੀ ਸਾਡੇ ਵਾਸਤੇ ਬਹੁਤ ਵਧੀਆ ਨੇ। ਜਿਵੇਂ ਕੱਲ੍ਹ ਆਪਾਂ ਮੂਲੀ ਦੇ ਗੁਣਾਂ ਬਾਰੇ ਗੱਲ ਕੀਤੀ ਸੀ। ਹੁਣ ਸ਼ਲਗਮ ਖਾਣ ਦੇ ਨਾ ਕੁਝ ਲੋਕਾਂ ਨੂੰ ਕੁਝ ਜੋਖਮ ਵੀ ਹੁੰਦੇ ਆ, ਜਿਨ੍ਹਾਂ ਨੂੰ ਜ਼ਿਆਦਾ ਨਹੀਂ, ਬਹੁਤ ਘੱਟ ਮਾਤਰਾ ਦੇ ਵਿੱਚ ਖਾਣੇ ਚਾਹੀਦੇ ਆ। ਜਿਵੇਂ ਕੱਚੇ ਖਾਧੇ ਜਿਹੜੇ ਸ਼ਲਗਮ ਨੇ ਨਾ, ਵੈਸੇ ਇਹ ਸਭ ਤੋਂ ਜ਼ਿਆਦਾ ਵਧੀਆ ਹੁੰਦੇ ਆ, ਸੁਰੱਖਿਅਤ ਹੁੰਦੇ। ਅਗਰ ਤੁਸੀਂ ਕੱਚਾ ਸ਼ਲਗਮ ਖਾਂਦੇ ਹੋ ਤਾਂ ਸਭ ਤੋਂ ਜ਼ਿਆਦਾ ਤੁਹਾਨੂੰ ਇਹ ਸਿਹਤ ਵਾਸਤੇ ਜਾਂ ਇਹਦੇ ਖੁਰਾਕੀ ਤੱਤ ਜਿਹੜੇ ਪੌਸ਼ਟਿਕ ਤੱਤ ਨੇ ਇਹਦੇ ਵਿੱਚ, ਉਹ ਤੁਹਾਨੂੰ ਫਾਇਦਾ ਦਿੰਦੇ ਆ। ਉਹ ਪਚਣ ਵਿੱਚ ਕਿਉਂਕਿ ਆਸਾਨ ਹੁੰਦੇ ਆ, ਜਦੋਂ ਪਕਾਏ ਜਾਂਦੇ ਆ ਤਾਂ ਕਈ ਤਰ੍ਹਾਂ ਦੀਆਂ ਫਿਰ ਉਹ ਮਤਲਬ ਬਦਹਜ਼ਮੀ ਦੇ ਜਾਂ ਗੈਸਟਰੋਐਂਟਰਾਈਟਸ ਦੇ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਆਰਾਮੀ ਹੁੰਦੀ ਹੈ ਸਾਡੇ ਮਿਹਦੇ ਦੀ, ਉਹਦਾ ਕਾਰਨ ਬਣ ਜਾਂਦੇ ਆ। ਉਹ ਲੋਕ ਜੋ ਜਿਹੜੇ ਆ, ਜਿਵੇਂ ਤੁਸੀਂ ਮੰਨ ਲਓ ਕਿ ਕੋਈ Turnip ਜਿਹੜਾ ਹੈਗਾ ਵਾ, ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਮਿਸ਼ਰਣ ਵੀ ਹੁੰਦੇ ਆ ਜਿਹੜੇ ਸਾਡੇ ਥਾਇਰਾਇਡ ਦੀ ਗਤੀਵਿਧੀ, ਯਾਨੀ ਕਿ ਥਾਇਰਾਇਡ ਦੇ ਫੰਕਸ਼ਨ ਦੇ ਵਿੱਚ ਵੀ ਇੰਟਰਫੇਅਰ ਕਰਦੇ ਆ। ਇਸ ਕਰਕੇ ਥਾਇਰਾਇਡ ਵਗੈਰਾ ਦੇ ਜਿਹੜੇ ਪੇਸ਼ੈਂਟ ਨੇ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ, ਉਹ ਇੱਕ ਜਦੋਂ ਇਹਨਾਂ ਨੂੰ ਖਾਣ ਤੋਂ ਪਹਿਲਾਂ ਜਾਂ ਤਾਂ ਬਿਲਕੁਲ ਥੋੜ੍ਹੀ ਮਾਤਰਾ ਦੇ ਵਿੱਚ ਖਾਣ ਜਾਂ ਫਿਰ ਉਹ ਡਾਕਟਰ ਦੀ ਸਲਾਹ ਇੱਕ ਵਾਰੀ ਜ਼ਰੂਰ ਲੈ ਲੈਣ, ਕਿਉਂਕਿ ਕੁਛ ਚੀਜ਼ਾਂ ਹੁੰਦੀਆਂ ਨੇ ਕੁਦਰਤੀ ਤੌਰ 'ਤੇ ਸਬਜ਼ੀਆਂ ਦੇ ਵਿੱਚ ਜਿਹੜੀਆਂ ਉਹ ਕਈ ਪਰਸਨ ਨੂੰ ਸੂਟ ਨਹੀਂ ਕਰਦੀਆਂ ਅਤੇ ਜ਼ਿਆਦਾ ਨਾ ਖਾਧੇ ਜਾਣ ਸ਼ਲਗਮ। ਥਾਇਰਾਇਡ ਦੇ ਮਰੀਜ਼ ਨੇ ਜਿਹੜੇ, ਅੱਗੋਂ ਉਹਨਾਂ ਨੂੰ ਕਈ ਵਾਰੀ ਕੁਛ ਮੁਸ਼ਕਿਲ ਵੀ ਆ ਸਕਦੀ ਹੈ। ਇੱਥੋਂ ਤੱਕ ਕਿ ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਦੀਆਂ ਪ੍ਰੋਬਲਮਸ ਨੇ, ਉਹਨਾਂ ਮਤਲਬ ਲਈ ਪਕਾਏ ਹੋਏ ਜਿਹੜੇ ਗੋਇਟਰੋਜਨ ਨੇ ਉਹ ਵਾਲੇ ਭੋਜਨ ਨੇ ਜਿਹੜੇ, ਉਹ ਘੱਟ ਮਾਤਰਾ ਵਿੱਚ ਖਾਣਾ ਠੀਕ ਰਹਿੰਦਾ ਵਾ, ਜ਼ਿਆਦਾ ਨਹੀਂ ਖਾਣੇ ਚਾਹੀਦੇ ਉਹ ਜਿਹੜੇ ਪਕਾਏ ਜਾਂਦੇ ਆ। ਜਾਂ ਉਹ ਡਾਕਟਰ ਸਾਹਿਬ ਦੀ ਤੁਸੀਂ ਜਿੱਥੋਂ ਤੁਹਾਡਾ ਟਰੀਟਮੈਂਟ ਚੱਲਦਾ ਉੱਥੋਂ ਮਤਲਬ ਉਹ ਉਹਨਾਂ ਦੀ ਸਲਾਹ ਲੈ ਲਓ ਕਿ ਤੁਸੀਂ ਕਿੰਨਾ ਖਾ ਸਕਦੇ ਹੋ। ਉਹ Turnip ਨੂੰ ਜ਼ਿਆਦਾਤਰ ਅਸੀਂ ਮੌਸਮੀ ਸਬਜ਼ੀਆਂ ਹੈਗੀਆਂ ਸਾਡੀਆਂ, ਇਹਨੂੰ ਅਸੀਂ ਕੱਚਾ ਵੀ ਖਾ ਲੈਂਦੇ। ਕੱਚਾ ਖਾਵਾਂਗੇ ਤਾਂ ਸਭ ਤੋਂ ਜ਼ਿਆਦਾ ਬੈਨੀਫਿਟ ਹੈ, ਯਾਨੀ ਕਿ ਇੱਕ ਦੋ ਸ਼ਲਗਮ ਤੁਸੀਂ ਰੋਜ਼ਾਨਾ ਵੀ ਆਪਣੀ ਡਾਇਟ ਦੇ ਵਿੱਚ, ਜਿਨ੍ਹਾਂ ਨੂੰ ਸੂਟ ਕਰਦੇ ਨੇ, ਜਿਨ੍ਹਾਂ ਨੂੰ ਕੋਈ ਪੇਟ ਦੀ ਜਾਂ ਥਾਇਰਾਇਡ ਦੀ ਜਾਂ ਕੋਈ ਹੋਰ ਸਮੱਸਿਆ ਨਹੀਂ ਹੈਗੀ, ਤਾਂ ਉਹ ਤੁਸੀਂ ਸੈਲਡ ਦੇ ਤੌਰ 'ਤੇ ਵੀ ਲੈ ਸਕਦੇ ਹੋ। ਅਸੀਂ ਸ਼ਲਗਮ ਦਾ ਅਚਾਰ ਵੀ ਪਾਇਆ ਜਾ ਸਕਦਾ, ਪਰ ਸਭ ਤੋਂ ਵਧੀਆ ਹੁੰਦੇ ਨੇ ਇਹਦੇ ਜਿਹੜੇ ਇਹਨੂੰ ਕੱਚੇ ਨੂੰ ਲਿਆ ਜਾਵੇ, ਉਸ ਤੋਂ ਬਾਅਦ ਫਿਰ ਇਹਦੀ ਸਬਜ਼ੀ, ਸੂਪ, ਇਸ ਤਰ੍ਹਾਂ ਤੁਸੀਂ ਇਹਨੂੰ ਲੈ ਸਕਦੇ ਹੋ। ਅਤੇ ਆਪਣੀਆਂ ਰੋਜ਼ਾਨਾ ਦੀਆਂ ਜਿਹੜੀਆਂ ਤੁਹਾਡੀਆਂ ਸਬਜ਼ੀਆਂ ਦੀ ਆਪਾਂ ਇੱਕ ਰੂਟੀਨ ਬਣਾਈ ਹੁੰਦੀ ਹੈ ਕਿ ਇੱਕ ਹਫ਼ਤੇ ਵਿੱਚ ਅੱਜ ਕਿਹੜੀ ਸਬਜ਼ੀ, ਅੱਜ ਕਿਹੜੀ ਸਬਜ਼ੀ ਬਣਾਉਣੀ ਹੈ, ਉਸ ਤਰ੍ਹਾਂ ਤੁਸੀਂ ਸ਼ਲਗਮ ਨੂੰ ਵੀ ਆਪਣੀ ਖੁਰਾਕ ਦਾ ਇੱਕ ਹਿੱਸਾ ਬਣਾਓ, ਖਾਸ ਕਰਕੇ ਆਹ ਸਰਦੀਆਂ ਦੇ ਮਹੀਨੇ। ਇਹਦੀ ਸਮੂਥੀ ਵੀ ਬਣਾਈ ਜਾ ਸਕਦੀ ਹੈ, ਜਿਵੇਂ ਸ਼ਲਗਮ, ਚੁਕੰਦਰ, ਗਾਜਰ, ਅਮਰੂਦ, ਇਹਨਾਂ ਦੀ ਤੁਸੀਂ ਸਮੂਥੀ ਬਣਾ ਕੇ ਜਾਂ ਸੈਲਡ ਦੇ ਤੌਰ 'ਤੇ ਵੀ ਇਹਨਾਂ ਨੂੰ ਲੈ ਸਕਦੇ ਹੋ। ਬਹੁਤ ਜਿਹੜੀ ਇਹ ਵਧੀਆ, ਇਹਦੇ ਵਿੱਚ ਅੱਛੇ ਮਤਲਬ ਫਾਈਬਰ ਮਿਲ ਜਾਂਦਾ, ਵਿਟਾਮਿਨ ਮਿਲ ਜਾਂਦੇ ਨੇ, ਐਂਟੀਆਕਸੀਡੈਂਟ ਦਾ ਬਹੁਤ ਵਧੀਆ ਇੱਕ ਸਰੋਤ ਹੈਗਾ। ਸਾਡੀ ਇਮਿਊਨਿਟੀ ਨੂੰ, ਜਾਣੀ ਕਿ ਬਿਮਾਰੀਆਂ ਨਾਲ ਲੜਨ ਵਾਲੀ ਸਾਡੀ ਪਾਵਰ ਨੂੰ ਵੀ ਵਧਾਉਂਦਾ ਕਿ ਅਸੀਂ ਤੰਦਰੁਸਤ ਰਹਿੰਦੇ ਹਾਂ। ਅਤੇ ਇਹਦੇ ਨਾਲ ਕਾਫੀ ਹੱਦ ਤੱਕ ਇਹਦੇ ਕਹਿ ਲਈਏ ਕਿ ਇਹ ਸਬਜ਼ੀ ਇੱਕ ਬਹੁਪੱਖੀ ਆ, ਬਹੁ ਗੁਣੀ ਹੈ, ਇੱਕ ਤੋਂ ਜ਼ਿਆਦਾ ਗੁਣ ਨੇ ਇਹਦੇ ਵਿੱਚ, ਬਹੁਤ ਵਧੀਆ ਨੇ। ਇਹ ਪੌਸ਼ਟਿਕ ਵੀ ਬਹੁਤ ਤੱਤ ਮਿਲ ਜਾਂਦੇ ਨੇ ਜਿਹੜੀ ਸਾਡੇ ਮਿਨਰਲਸ, ਵਿਟਾਮਿਨਸ ਵਗੈਰਾ ਦੀ ਇਹਦੇ ਵਿੱਚ ਹੁੰਦੀ ਹੈ। ਸੋ ਕੋਸ਼ਿਸ਼ ਕੀਤੀ ਹੈ ਕਿ ਅੱਜ ਮੈਂ ਤੁਹਾਨੂੰ ਸ਼ਲਗਮ ਬਾਰੇ ਜ਼ਿਆਦਾ ਤੋਂ ਜ਼ਿਆਦਾ ਵਿਸਤਾਰ ਨਾਲ ਸਮਝਾ ਸਕਾਂ ਔਰ ਤੁਹਾਨੂੰ ਅੱਛਾ ਲੱਗਾ ਹੋਏਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।